ਬੰਦੇ, ਤੇਰੇ ਕੋਲ ਪ੍ਰਾਲਬਧ ਛੋਟੀ ਹੈ, ਪਰਮਾਤਮਾ ਦੇ ਦੇਣ ਦੇ ਵਿੱਚ ਕਮੀ ਨਹੀਂ ਹੈ, ਕਮੀ ਨਹੀਂ ਹੈ। ਤੇਰੀ ਪਾਤਰਤਾ ਛੋਟੀ ਹੈ, ਆਪਣੀ ਪਾਤਰਤਾ ਵਧਾ, ਆਪਣਾ ਭਾਂਡਾ ਜੋ ਹੈ ਵੱਡਾ ਕਰ। ਮੈਨੂੰ ਬਚਪਨ ਦੇ ਰੁਬਾਈਆਂ ਲਿਖਣ ਦਾ ਸ਼ੌਕ ਸੀ, ਢਾਈ ਤਿੰਨ ਸੌ ਦੇ ਕਰੀਬ ਨੇ, ਛਪਾਉਣ ਦੀ ਕੋਸ਼ਿਸ਼ ਕਰ ਰਹੇ। ਉਰਦੂ ਦੀਆਂ ਨੇ ਤੇ ਕੁਝ ਪੰਜਾਬੀ ਦੀਆਂ ਨੇ। ਇਸ ਸੰਬੰਧ ਵਿੱਚ ਮੈਂ ਪੰਜਾਬੀ ਦੀ ਤੁਹਾਨੂੰ ਰੁਬਾਈ ਸਰਵਨ ਕਰਾਵਾਂ। ਮੈਂ ਮੰਗਿਆ ਇੱਕ ਫੁੱਲ, ਤੂੰ ਗੁਲਿਸਤਾਂ ਸਜਾਏ। ਮੈਂ ਮੰਗਿਆ ਇੱਕ ਫੁੱਲ, ਤੂੰ ਗੁਲਿਸਤਾਂ ਸਜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਮੰਗਾਂ ਹਨੇਰੇ ਚ ਜੀਵਨ ਦੀ ਜੋਤੀ, ਲਖਾਂ ਤੇਰੀ ਰਹਿਮਤ ਨੇ ਦੀਵੇ ਜਗਾਏ। ਮੈਂ ਤੇ ਇੱਕ ਫੁੱਲ ਹੀ ਮੰਗਿਆ ਸੀ, ਤੂੰ ਬਗੀਚਾ ਮੇਰੇ ਹਵਾਲੇ ਕਰ ਦਿੱਤਾ। ਮੈਂ ਤੇ ਇੱਕ ਬੂੰਦ ਤੇਰੇ ਕੋਲ ਮੰਗੀ ਸੀ, ਤੂੰ ਸਾਗਰ ਉਂਡੇਲ ਕੇ ਰੱਖ ਦਿੱਤਾ। ਮੈਂ ਤੇ ਕਿਧਰੇ ਇੱਕ ਜਲਦਾ ਹੋਇਆ ਦੀਵਾ ਮੰਗਿਆ ਸੀ, ਮੈਨੂੰ ਰਸਤਾ ਦਿਸ ਪਵੇ, ਤੂੰ ਹਜ਼ਾਰਾਂ ਦੀਵੇ ਜਲਾ ਦਿੱਤੇ। ਪਰਮਾਤਮਾ ਦਾ ਦੇਣਾ ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ। ਮਨੁੱਖ ਦੀ ਪਾਤਰਤਾ ਹਰ ਵਕਤ ਛੋਟੀ ਹੈ, ਹਰ ਵਕਤ ਛੋਟੀ ਹੈ, ਹਰ ਵਕਤ ਛੋਟੀ ਹੈ। ਔਰ ਥੋੜਾ ਮਿਲਿਆ, ਭਾਂਡਾ ਛੋਟਾ ਸੀ। ਦਰਿਆ ਨੇ ਉਸ ਬੀਬੀ ਨੂੰ ਆਖਿਆ, ਗਿਲਾ ਨਾ ਕਰ, ਭਾਂਡੇ ਵੱਡੇ ਲੈ ਕੇ ਆ, ਮੈਂ ਭਰ ਦਿਆਂਗਾ। ਆਪਣੀ ਪਾਤਰਤਾ ਵਧਾ। ਜੋ ਮੈਨੂੰ ਨਹੀਂ ਮਿਲਿਆ ਉਹ ਮੇਰੀ ਪਾਤਰਤਾ ਹੀ ਨਹੀਂ ਹੈ, ਗਿਲਾ ਕਰਨ ਦੀ ਲੋੜ ਹੀ ਨਹੀਂ ਹੈ। ਮੈਨੂੰ ਨਾਮ ਰਸ ਦੀ ਪ੍ਰਾਪਤੀ ਨਹੀਂ ਹੋਈ, ਮੈਨੂੰ ਗੁਰਬਾਣੀ ਦਾ ਰਸ ਨਹੀਂ ਪ੍ਰਾਪਤ ਹੋਇਆ, ਅਜੇ ਆਪਣੇ ਆਪ ਨੂੰ ਯੋਗ ਹੀ ਨਹੀਂ ਬਣਾਇਆ। ਪਹਿਲੇ ਜਿਵੇਂ ਗੁਰੂ ਕਹਿੰਦਾ ਉਸ ਤਰ੍ਹਾਂ ਤੇ ਬਣਨ ਦੀ ਕੋਸ਼ਿਸ਼ ਕਰੋ। ਤਰ੍ਹਾਂ ਤਰ੍ਹਾਂ ਦੀ ਤਰਕ ਤੇ ਪਹਿਲੇ ਕੀਤੀ ਹੋਈ ਹੈ। ਬਾਣੇ ਨਾਲ ਕੀ ਹੋਵੇਗਾ ਜੀ? ਕੇਸ ਰੱਖਣ ਨਾਲ ਕੀ ਹੋਵੇਗਾ? ਕੌਣ ਕਹਿੰਦਾ ਕੇਸ ਰੱਖੋ? ਕੇਸ ਤੇ ਰੱਬ ਨੇ ਰੱਖੇ ਹੋਏ ਨੇ, ਉਹਨੇ ਬਣਾਏ ਨੇ, ਕੋਈ ਰੱਖਣੇ ਥੋੜੀ ਨੇ। ਬਾਕੀ ਤੇ ਅਸੀਂ ਰੱਖਾਂਗੇ, ਜੋ ਕੋਈ ਧਾਰਨ ਕਰਨਾ ਧਾਰਨ ਕਰਾਂਗੇ। ਕੇਸ ਧਾਰਨ ਕਰਨੇ ਥੋੜੀ ਨੇ, ਤੇ ਰੱਬ ਨੇ ਦਿੱਤੇ ਨੇ, ਪ੍ਰਭੂ ਦੀ ਦੇਣ ਹੈ, ਈਸ਼ਵਰੀ ਦੇਣ ਹੈ। ਔਰ ਇਹ ਸਾਫ਼ ਕਹਿ ਦਿੱਤਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਨੇ, ਨਿਸ਼ਾਨੇ ਸਕੀ ਪੰਜ ਹਰਫ ਕਾਫ ਕਿ ਹਰਗਿਜ਼ ਨਾ ਬਾਸ਼ਦ ਈ ਪੰਜ ਮਾਫ, ਕੜਾਕਾਰ ਦੋ ਕਾਚ ਕੰਗਾ ਬਿਨਾ। ਬੜੀ ਕੀਮਤੀ ਪੰਕਤੀ, ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਕੇਸ ਤੇ ਕੋਈ ਨਹੀਂ ਕੜਾ ਹੈ, ਕੇਸ ਤੇ ਕੋਈ ਨਹੀਂ ਕਛਹਿਰਾ ਹੈ, ਕੇਸ ਤੇ ਕੋਈ ਨਹੀਂ, ਤੇ ਕੰਗਾ ਜੇਬ ਵਿੱਚ ਹੈਗਾ।
ਕੇਸ ਤੇ ਕੋਈ ਨਹੀਂ, ਕਿਰਪਾਨ ਪਾਈ ਹੈ, ਲਾੜੇ ਵੀ ਪਾ ਲੈਂਦੇ। ਵਿਆਹ ਸ਼ਾਦੀਆਂ 'ਚ ਮੈਂ ਦੇਖਿਆ ਹਰ ਕੌਮ ਦੇ ਲਾੜੇ ਵੀ ਪਾ ਲੈਂਦੇ ਨੇ। ਭਾਈ ਨੰਦ ਲਾਲ ਕਹਿੰਦੇ ਲਾੜਾ ਹੀ ਕੋਈ ਨਹੀਂ ਤੇ ਨਾ ਬਰਾਤੀਆਂ ਨੂੰ ਕੀ ਕਰੀਏ, ਕੇਸ ਹੀ ਕੋਈ ਨਹੀਂ। ਇਹ ਬਾਕੀ ਚਾਰ ਰਹਿਤਾਂ ਪ੍ਰਵਾਨ ਨਹੀਂ ਨੇ। ਭਾਈ ਸਾਹਿਬ ਭਾਈ ਨੰਦ ਲਾਲ, ਅਗਰ ਕੇਸ ਨਹੀਂ ਨੇ ਤੇ ਬਾਕੀ ਚਾਰ ਰਹਿਤਾਂ ਧਾਰਨ ਕੀਤੀਆਂ ਹੋਈਆਂ ਨੇ। ਪੰਕਤੀ ਧਿਆਨ ਨਾਲ ਸੁਣਨਾ। ਬਿਨਾਂ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਇਹ ਜਿਹੜੀਆਂ ਬਾਕੀ ਨਿਸ਼ਾਨੀਆਂ ਨੇ ਕੇਸਾਂ ਤੋਂ ਬਿਨਾਂ ਪ੍ਰਵਾਨ ਨਹੀਂ ਨੇ। ਕੇਸਾਂ ਕਰਕੇ ਇਹਨਾਂ ਦੀ ਸ਼ੋਭਾ ਹੈ, ਕੇਸਾਂ ਕਰਕੇ ਇਹ ਪ੍ਰਵਾਨ ਹੋਣਗੇ, ਉਂਝ ਨਹੀਂ ਹੋਣਗੇ। ਕੜਾ ਤੇ ਅੱਜ ਸਾਰੀ ਦੁਨੀਆ ਨੇ ਪਾ ਲਿਆ, ਮੁਸਲਮਾਨਾਂ ਵੀਰਾਂ ਨੇ ਪਾਇਆ, ਕ੍ਰਿਸਚਨ ਲੋਕਾਂ ਨੇ ਪਾਏ ਨੇ ਕੜੇ। ਬਿਨਾਂ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ, ਬਿਨਾਂ ਕੇਸਾਂ ਤੋਂ ਇਹ ਜੁਮਲਾ ਨਿਸ਼ਾਨੀਆਂ, ਇਹ ਚਾਰ ਨਿਸ਼ਾਨੀਆਂ ਪ੍ਰਵਾਨ ਨਹੀਂ, ਕਬੂਲ ਨਹੀਂ। ਤੂੰ ਤੇ ਨਿੱਕੀ ਨਿੱਕੀ ਤਰਕ ਕਰਦਾ ਪਿਆ, ਆਪਣੀ ਪਾਤਰਤਾ ਤੇ ਬਣਾ ਪਹਿਲੇ, ਕਬੂਲ ਤੇ ਕਰ ਗੁਰੂ ਮੇਰੇ ਨਾਲ ਅੱਗੇ ਹੈ ਔਰ ਗੁਰੂ ਨੇ ਜੋ ਕੁਝ ਮੈਨੂੰ ਦਿੱਤਾ ਹੈ ਮੇਰੀ ਭਲਾਈ ਲਈ ਦਿੱਤਾ ਹੈ, ਮੇਰੇ ਅਧਿਆਤਮਿਕ ਵਿਕਾਸ ਲਈ ਦਿੱਤਾ ਹੈ। ਪਹਿਲੇ ਇਤਨਾ ਤੇ ਭਰੋਸਾ ਬਣਾ, ਪਹਿਲੇ ਇਤਨੀ ਤੇ ਗੁਰੂ ਦੇ ਉੱਤੇ ਜੋ ਹੈ ਸ਼ਰਧਾ ਲਿਆ। ਜੋ ਕੁਝ ਮੈਨੂੰ ਨਹੀਂ ਮਿਲਿਆ ਅਜੇ ਮੇਰੇ ਕੋਲ ਭਾਂਡਾ ਨਹੀਂ ਸੀ, ਬਸ ਇੰਜ ਸਮਝ ਲਓ, ਮੇਰੀ ਪਾਤਰਤਾ ਨਹੀਂ ਸੀ।